20 ਸਾਲ ਪਹਿਲਾਂ ਬਚਨ ਕਰ ਦਿੰਦੇ ਸੀ ਬੰਦੇ ਨੂੰ ਵੀ ਤੇਰੇ ਨਾਲ 20 ਸਾਲ ਬਾਅਦ ਆਉਣਾ। ਖੰਸਾਲੀ ਦੇ ਨਾਲ ਖੇੜਾ ਪਿੰਡ ਹੈ। ਉੱਥੇ ਤਾਂ ਇੱਕ ਪੈਂਚਰਾਂ ਦੀ ਦੁਕਾਨ ਹੁੰਦੀ ਸੀ ਮੈਂ ਬੜੀ ਵਾਰੀ ਦੁਵਾਨ ਤੇ ਵੀ ਸੁਣਾਇਆ ਏ। ਇਹ 1982 ਦਾ ਮੇਰੇ ਖਲ ਬਚਨ ਹੈ। ਉਹਨੇ ਬਾਬਾ ਜੀ ਨੂੰ ਜਾ ਕੇ ਕਿਹਾ ਬਾਬਾ ਜੀ ਗਰੀਬੀ ਬਹੁਤ ਹੈ ਗਰੀਬੀ ਦੂਰ ਹੋ ਜਾਏਗੀ। ਬਾਬਾ ਕਹਿੰਦੇ ਚੰਗੀ ਤੇਰੇ ਚਾਰ ਹੋ ਜਾਣੇ। ਚਾਰੇ ਭਾਈ ਚੰਗੀ ਨੌਕਰੀ ਲੱਗ ਜਾਣਗੇ, ਸਰਕਾਰੀ ਨੌਕਰੀ ਲੱਗ ਜਾਣਗੇ। ਗਰੀਬੀ ਤੇਰੀ ਰੱਬ ਨੇ ਚੱਕ ਦੇਣੀ ਤੂੰ ਪੈਂਚਰਾਂ ਦੀ ਦੁਕਾਨ ਨਾ ਛੱਡੀ। ਨਾ ਛੱਡੀ। ਬਾਬਾ ਜੀ ਨੇ ਉਹਨੂੰ ਕਿਹਾ ਸੀ ਵੀ ਤੂੰ ਪੈਂਚਰਾਂ ਦਾ ਕੰਮ ਨਹੀਂ ਛੱਡਣਾ ਹਜੇ ਭਾਈ ਉੜਦਨਪਿੰਡ ਤੋਂ ਵੀ ਇੱਕ ਟਰਾਲੀ ਆਉਣੀ ਤੇ ਉਹਦੇ ਵੀ ਪੈਂਚਰ ਲਾਣਾ 2002 ਦੇ ਵਿੱਚ ਜਦੋਂ ਉਹਨਾਂ ਦੀ ਟਰਾਲੀ ਉੱਥੇ ਗਈ ਪੈਂਚਰ ਹੋ ਗਈ ਉਹਨਾਂ ਨੂੰ ਪੁੱਛਿਆ ਵੀ ਪੈਂਚਰ ਵਾਲਾ ਕਹਿੰਦੇ ਖੇੜੇ ਹੈਗਾ ਪੈਂਚਰ ਵਾਲਾ ਪੁੱਛਣ ਲੱਗ ਗਿਆ ਵੀ ਹਾਂ ਭਾਈ ਤੁਸੀਂ ਕਿੱਥੋਂ ਆਉਂਦੇ ਹੋ ਕਿਉਂ ਇਹ ਪੁੱਛਣ ਲੱਗ ਗਏ ਨੇ ਆਪਾਂ ਉਹਨਾਂ ਨੂੰ ਦੱਸਿਆ ਵੀ ਉੜਦਨਪਿੰਡ ਉਹ ਹੈਰਾਨ ਹੋ ਗਏ ਕਹਿੰਦਾ ਬਾਬਾ ਜੀ ਨੇ ਮੈਨੂੰ 20 ਸਾਲ ਪਹਿਲਾਂ ਇਹ ਗੱਲ ਕਹੀ ਸੀ ਵੀ ਪੈਂਚਰਾਂ ਦਾ ਕੰਮ ਨਾ ਛੱਡੀ ਭਾਈ ਉੜਦਨਪਿੰਡ ਤੋਂ ਵੀ ਇੱਕ ਟਰਾਲੀ ਆਉਣੀ ਤੇ ਉਹਦੇ ਵੀ ਪੈਂਚਰ ਲਾਣਾ 20 ਸਾਲ ਪਹਿਲਾਂ ਫੋਨ ਉਹਦੇ ਚਾਰ ਹੀ ਲੜਕੇ ਨੇ ਚਾਰੇ ਚੰਗੀ ਨੌਕਰੀ ਲੱਗੇ ਹੋਏ ਨੇ ਠੀਕ ਹੈ